ਉਸ ਪਰਚੇ ਦੇ ਵਿੱਚੋਂ ਜ਼ਮਾਨਤ ਹੋਈ, ਅਸੀਂ ਮਲੇਰਕੋਟਲੇ ਲੈਣ ਪਹੁੰਚੇ ਭਾਨੇ ਨੂੰ। ਉਸ ਵਕਤ ਪਤਾ ਲੱਗਿਆ ਵੀ ਪੁਲਿਸ ਚੱਕ ਕੇ ਪਟਿਆਲੇ ਲੈ ਗਈ। ਪਟਿਆਲੇ ਲਿਜਾ ਕੇ ਭਾਨੇ ਸਿੱਧੂ ਦੇ ਉੱਪਰ ਪਰਚਾ ਕਾਹਦਾ ਪਾਇਆ ਕਿ ਭਾਨੇ ਸਿੱਧੂ ਨੇ ਚੈਨ ਲਾਹੀ ਆ, ਚੋਰੀ ਦਾ ਪਰਚਾ। ਹੁਣ ਤੁਸੀਂ ਪਹਿਲੇ ਦਿਨ ਤੋਂ ਇੱਕ ਚੀਜ਼ ਨੋਟ ਕਰਿਓ, ਜਿੱਦੇ ਕੋਰਟ ਦੇ ਵਿੱਚ ਭਾਨੇ ਸਿੱਧੂ ਨੂੰ ਲਿਆਂਦਾ ਜਾਂਦਾ ਆਲਟੋ ਗੱਡੀ ਦੇ ਵਿੱਚ ਬਿਠਾ ਕੇ, ਤੇ ਦੂਜੇ ਪਾਸੇ ਆ ਜਿਹੜਾ ਲੁਧਿਆਣੇ ਵਾਲਾ ਡਾਕਟਰ ਕਹਿੰਦਾ ਸੀ ਵੀ ਮੈਂ ਪੁਲਿਸ ਦੇ ਕੋਲ ਖੜ ਕੇ ਭਾਨੇ ਨੂੰ ਕਟਵਾਇਆ, ਉਹ ਬੰਦੇ ਦੇ ਉੱਪਰ ਪਰਚਾ ਦਰਜ ਹੋਇਆ, ਸੁਖਵਿੰਦਰ ਬੀਬੀ ਬਾਈ ਨੇ ਕਰਾਇਆ, ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਨੂੰ ਗਾਲਾਂ ਕੱਢਦਾ ਸੀ। ਉਹ ਬੰਦਾ ਉਹਨੂੰ ਬਲੈਰੋ ਗੱਡੀ ਦੇ ਵਿੱਚ ਬਿਠਾ ਕੇ ਲਿਆਂਦਾ। ਮੈਂ ਕੱਲ ਪਰਸੋਂ ਤੁਸੀਂ ਵੀਡੀਓ ਦੇਖੀ ਹੋ। ਤੇ ਅਗਲੀ ਗੱਲ, ਚੋਰੀ ਦਾ ਪਰਚਾ ਪਾਇਆ ਭਾਨੇ ਤੇ। ਕਿਉਂ ਕੀਤਾ?
ਬਾਈ ਸ਼ੇਅਰ ਕਰੀ ਚੱਲੋ ਵੀਡੀਓ, ਸ਼ੇਅਰ ਅੱਗੇ ਦੀ ਅੱਗੇ ਯਾਰ, ਤਾਂ ਜੋ ਗੱਲ ਸਰਕਾਰਾਂ ਤੱਕ ਪਹੁੰਚ ਸਕੇ।
ਭਾਨੇ ਦੇ ਕਿਰਦਾਰ ਨੂੰ ਖਰਾਬ ਕਰਨ ਦੇ ਲਈ, ਭਾਨੇ ਦੀ ਛਵੀ ਨੂੰ ਖਰਾਬ ਕਰਨ ਦੇ ਲਈ ਇਹ ਸਭ ਕੁਝ ਕੀਤਾ ਪ੍ਰਸ਼ਾਸਨ ਨੇ, ਕਿਉਂਕਿ ਇਹਨਾਂ ਨੂੰ ਪਤਾ ਕਿ ਭਾਨਾ ਲੋਕਾਂ ਦੇ ਦਿਲਾਂ ਦੇ ਵਿੱਚ ਵਸ ਚੁੱਕਿਆ। ਲੋਕਾਂ ਦੇ ਦਿਲਾਂ ਦੇ ਵਿੱਚੋਂ ਕੱਢਣ ਦੇ ਲਈ ਪਹਿਲਾਂ ਵੀ ਇਹਨਾਂ ਨੇ ਇਹੀ ਚੀਜ਼ਾਂ ਕੀਤੀਆਂ ਨੇ। ਜਿਹੜੇ ਸਾਨੂੰ ਅੰਮ੍ਰਿਤ ਛਕਾਉਂਦੇ ਆ, ਸਾਡੇ ਨੌਜਵਾਨ ਨੂੰ ਚੰਗੇ ਰਾਹ ਤੇ ਪਾਉਂਦੇ ਆ, ਉਹਨਾਂ ਤੇ ਪਹਿਲਾਂ ਹੀ ਪਰਚੇ ਪਾਉਂਦੇ ਆ, ਉਸ ਤੋਂ ਬਾਅਦ ਉਹਨਾਂ ਦੀ ਕਿਰਦਾਰ ਕੁਸ਼ੀ ਕਰਦੇ ਆ।
ਰਫਤਾਰ ਸਿੰਘ ਰਾਏ ਭਾਨੇ ਦੇ ਹੱਕ 'ਚ ਦੇਖੋ ਬੋਲ ਰਹੇ ਆ।
ਵੀਰੇ, ਆ ਫੇਰ ਸੁਨੇਹਾ ਹੈ, ਇਸ ਪਾਸੇ ਧੱਕੇ ਨਾਲ ਅੰਦਰ ਕਿਉਂ ਆ ਰਹੇ ਹੋ? ਬੇਨਤੀ ਹੈ ਯਾਰ, ਆਇਓ ਇਸ ਪਾਸੇ ਆ ਜਾਓ, ਬਹਿ ਜਾਈਏ, ਬਹਿ ਜਾਓ ਯਾਰ ਵੀਰੇ, ਬਹਿ ਜਾਓ ਸਾਰੇ, ਬਹਿ ਜਾਓ ਵੀਰੇ, ਸੰਗਤ ਬਹੁਤ ਜ਼ਿਆਦਾ, ਬਹਿ ਜਾਓ ਮੇਰੇ ਵੀਰ, ਬਹਿ ਜਾਓ। ਸਾਰਿਆਂ ਦੇ ਵਿਚਾਰ ਤੋਂ ਸੁਣਨੇ ਨੇ ਆਪਾਂ। ਸਰਦਾਰ ਸੁਖਪਾਲ ਸਿੰਘ ਖਹਿਰਾ, ਚਰਨਜੀਤ ਸਿੰਘ ਚੰਨੀ ਇਹ ਆ ਰਹੇ ਨੇ, ਪ੍ਰਵਿੰਦਰ ਢੀਂਡਸਾ ਇਹ ਹੁਣੇ ਥੋੜੇ ਸਮੇਂ ਦੇ ਵਿੱਚ ਆ ਰਹੇ ਨੇ। ਸਾਡੇ ਕੋਲ ਬਾਈ lakha sidhana ਹੋ ਚੁੱਕਿਆ ਹੈ ਤੇ ਬਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਬੈਠੇ ਨੇ, ਹੋਰ ਸਾਰੇ ਬੁਲਾਰੇ ਹੋਣੇ ਨੇ। ਹਜੇ ਇਹ ਸ਼ੁਰੂ ਹੋਣੀ ਹੈ, ਕਿਰਪਾ ਕਰਕੇ ਸੁਣਾ ਨਾ ਕਰੋ, ਬਹਿ ਜਾਓ। ਭਾਈ ਜੀ ਬੇਨਤੀ ਹੈ ਯਾਰ, ਕਰ ਦਿਓ ਖਾਲੀ, ਆ ਜਾਓ ਯਾਰ। ਦੇਖੋ ਬਾਰ ਬਾਰ ਸੰਗਤ ਤੁਹਾਨੂੰ ਕਹਿ ਰਹੀ ਆ, ਜਾਓ ਯਾਰ, ਬਹਿ ਜਾਓ ਵੀਰੇ, ਬਹਿ ਜਾਓ ਵੀਰੇ, ਚਲੋ ਸਰ।
ਹੁਣ ਮੇਰਾ ਵੀਰ ਬਣ ਕੇ ਸਾਰੇ ਜਣੇ ਬਹਿ ਜਾਓ ਯਾਰ। ਹੁਣ ਵੀਰ ਬਣ ਕੇ ਮਿੰਟ ਪੰਜ ਹੋਰ ਬੋਲਣਾ, ਮੈਂ ਗੱਲਾਂ ਧਿਆਨ ਦੇ ਨਾਲ ਸੁਣ ਲਿਓ। ਹੁਣ ਪਹਿਲੀ ਗੱਲ ਮੈਂ ਕਹਿਣੀ ਸੀ, ਆ ਲੁਧਿਆਣੇ ਵਾਲਾ ਡਾਕਟਰ, ਇਹਦਾ ਪਿੰਡ ਦੇ ਬੰਦਿਆਂ ਦੇ ਮੈਨੂੰ ਫੋਨ ਆਏ ਸ਼ਿਮਲਾਪੁਰੀ ਚੋਂ, ਕਹਿੰਦੇ ਇਹ punjab ਬਚਾਉਣ ਦੀ ਗੱਲ ਕਰਦਾ, ਇਹਨੂੰ ਕਿ ਆਪਦੀ ਗਲੀ ਦੇ ਵਿੱਚੋਂ ਦਾ ਚਿੱਟਾ ਬੰਦ ਕਰਾ ਦੇ।
ਬਹੁਤ ਵੱਡਾ ਇਕੱਠ ਹੋ ਚੁੱਕਿਆ ਬਾਈ, ਦੇਖੋ ਵੀਡੀਓ ਸ਼ੇਅਰ ਕਰੀ ਚੱਲੋ।
ਪਹਿਲੀ ਗੱਲ ਤਾਂ ਇਹ ਇਹੋ ਜਿਹੇ ਬੰਦਿਆਂ ਨੇ ਇੱਕ ਵੀ ਗੱਲ punjab ਦੀ ਖਾਤਰ ਕਹੀ ਹੋਵੇ ਮੈਨੂੰ ਤੁਸੀਂ ਦੱਸ ਦਿਓ। ਹਮੇਸ਼ਾ ਉਹ ਬੰਦੇ ਨੇ ਲੋਕਾਂ ਦੇ ਵਿੱਚ ਪਾੜ ਪਾਉਣ ਦੀ ਗੱਲ ਕੀਤੀ ਆ।
ਉਹਦੇ ਪਿੰਡ ਦੇ ਬੰਦਿਆਂ ਦੇ, ਸ਼ਿਮਲਾਪੁਰੀ ਵਾਲਿਆਂ ਦੇ ਫੋਨ ਆਏ, ਕਹਿੰਦੇ ਬਾਈ ਘਰੋਂ ਬਾਹਰ ਦੁੱਧ ਲੈਣ ਨਹੀਂ ਨਿਕਲਦਾ ਇਹ, ਆ ਸਾਨੂੰ ਜਿੱਥੇ ਮਰਜ਼ੀ ਲਿਜਾ ਕੇ ਖੜਾ ਲਓ, ਕਿਉਂਕਿ ਸਾਨੂੰ ਡਰ ਨਹੀਂ।
raftaar rai ਸਟੇਜ ਤੋਂ ਬੋਲ ਰਿਹਾ, ਦੇਖੋ raftaar rai.
ਲੋਕਾਂ ਦੀ ਖਾਤਰ ਬੋਲਦੇ ਆ, punjab ਦੀ ਖਾਤਰ ਬੋਲਦੇ ਆ, ਜਿੱਥੇ ਮਰਜ਼ੀ ਖੜਾ ਲਓ। ਸਾਡਾ ਉਹ ਕੰਮ ਨਹੀਂ ਹੈਗਾ ਵੀ ਫੋਨਾਂ ਤੇ ਬੋਲ ਕੇ ਬਸ ਹਟ ਗਏ। ਅਸੀਂ ਦਰੀਆਂ ਤੇ ਨਾਲ ਬਹਿੰਦੇ ਆ, ਜਿੱਥੇ ਵੀ ਅਗਲਾ ਪ੍ਰੋਗਰਾਮ ਆਊਗਾ ਨਾਲ ਖੜਾਂਗੇ, ਕਿਉਂਕਿ ਸਾਨੂੰ ਪਤਾ ਭਾਈ lakha sidhana, bhaana sidhu, ਸੁੱਖ ਜਗਰਾਉਂ, ਰਾਜ ਖਾਲਸਾ, ਜਿੰਨੇ ਵੀ ਬੰਦੇ punjab ਦੀ ਖਾਤਰ ਬੋਲਦੇ ਆ, ਇਹਨਾਂ ਦੇ ਨਾਲ ਖੜਨਾ ਸਾਡਾ ਹੱਕ ਬਣਦਾ, ਕਿਉਂਕਿ ਜੇ ਇਹਨਾਂ ਦੇ ਨਾਲ ਨਹੀਂ ਖੜਾਂਗੇ, ਕੱਲ ਨੂੰ ਸਾਡੀ ਖਾਤਰ ਬੋਲੂਗਾ ਕੌਣ? ਕੱਲ ਨੂੰ ਸਾਡੀ ਖਾਤਰ ਲੜੂਗਾ ਕੌਣ? ਤੇ ਇੱਕ ਗੱਲ ਮੈਂ ਕਰਦਾ ਸੀ, ਅੰਮ੍ਰਿਤ ਛਕਾਉਣ ਵਾਲਿਆਂ ਤੇ ਪਰਚੇ ਪਾਏ ਜਾਂਦੇ ਆ, ਬਾਅਦ ਚੋਂ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਆ ਤਾਂ ਕਿ ਉਹਨਾਂ ਨੂੰ ਲੋਕਾਂ ਦੇ ਦਿਲਾਂ ਦੇ ਵਿੱਚੋਂ ਕੱਢਿਆ ਜਾ ਸਕੇ। ਦੀਪ ਸਿੱਧੂ ਦੇ ਨਾਲ ਵੀ ਐਂ ਹੋਇਆ, ਪਹਿਲਾਂ ਐਕਸੀਡੈਂਟ ਕਰਵਾਇਆ, ਬਾਅਦ ਦੇ ਵਿੱਚ ਕਿਰਦਾਰ ਕੁਸ਼ੀ ਕੀਤੀ। ਹੁਣ ਭਾਨੇ ਸਿੱਧੂ ਨਾਲ ਵੀ ਐਂ ਕੀਤਾ। ਹੁਣ ਪਰਚਾ ਪਾਤਾ, ਪਹਿਲਾ ਪਰਚਾ, ਦੂਜਾ, ਤੀਜਾ, ਤਿੰਨ ਪਰਚੇ ਪਾਤੇ, ਬਾਅਦ ਦੇ ਵਿੱਚ ਹੁਣ ਕਿਰਦਾਰ ਕੁਸ਼ੀ ਕਰਨ ਤੇ ਲੱਗੇ ਹੋਏ ਆ ਵੀ ਭਾਨੇ ਨੇ ਦਸ ਹਜ਼ਾਰ ਮੰਗਿਆ, ਭਾਨੇ ਨੇ ਚੈਨੀ ਚੋਰੀ ਕਰਤੀ, ਆਹ ਕਰਤਾ, ਉਹ ਕਰਤਾ। ਹੁਣ ਕੀ ਤੁਹਾਨੂੰ ਲੱਗਦਾ ਵੀ ਉਹ ਬੰਦਾ ਜਿਹਨੂੰ ਲੱਖਾਂ ਲੋਕ ਸੁਣਦੇ ਆ, ਜਿਹੜਾ ਏਜੰਟਾਂ ਤੋਂ ਇੰਨੇ ਪੈਸੇ ਵਾਪਸ ਕਰਾਉਂਦਾ, ਮੇਰੇ ਅੱਖੀਂ ਦੇਖਣ ਦੀ ਗੱਲ ਆ, ਪੰਦਰਾਂ ਲੱਖ ਰੁਪਈਆ ਭਾਨੇ ਨੇ ਇੱਕ ਬੰਦੇ ਦਾ ਠੱਗ ਏਜੰਟ ਤੋਂ ਵਾਪਸ ਕਰਾਇਆ। ਉਹ ਬੰਦੇ ਨੇ ਮੇਰੇ ਸਾਹਮਣੇ ਭਾਨੇ ਦੇ ਹੱਥ ਦੇ ਉੱਤੇ ਲੱਖ ਰੁਪਈਆ ਰੱਖਿਆ, ਕਹਿੰਦਾ ਭਾਨਿਆ ਲੱਖ ਰੁਪਈਆ ਤੈਨੂੰ ਮੈਂ ਖੁਸ਼ੀ ਨਾਮੇ ਦਿੰਨਾ। ਭਾਨੇ ਨੇ ਇੱਕ ਰੁਪਈਆ ਨਹੀਂ ਲਿਆ ਕਿਸੇ ਤੋਂ। ਜਿਵੇਂ ਲੱਖੇ ਬਾਈ ਨੇ ਗੱਲ ਕਹੀ ਸੀ, ਕਹਿੰਦਾ ਸਾਬਤ ਕਰ ਦੋ ਵੀ ਭਾਨੇ ਨੇ ਚਾਹ ਦਾ ਗਲਾਸ ਵੀ ਪੀਤਾ ਹੋਵੇ। ਤੁਸੀਂ ਦਸ ਹਜ਼ਾਰ ਰੁਪਈਏ ਦੀ ਗੱਲ ਕਰਦੇ ਹੋ, ਇੰਨੇ ਦੀ ਤਾਂ ਪੱਤੀ ਲੱਗ ਜਾਂਦੀ ਆ ਘਰੇ ਚਾਹ ਪੱਤੀ, ਇੰਨੇ ਲੋਕ ਆਉਂਦੇ ਆ ਭਾਨੇ ਕੋਲੇ ਹਰ ਰੋਜ਼। ਤੇ ਅਗਲੀ ਗੱਲ ਕਹਿੰਦੇ ਪ੍ਰਸ਼ਾਸਨ ਪ੍ਰਸ਼ਾਸਨ ਨੇ ਅੱਗੇ ਗੱਲ ਕਹੀ ਆ ਵੀ ਕਹਿੰਦੇ ਭਾਨਾ ਕੀ ਆ, ਕਹਿੰਦੇ ਭਾਨਾ ਡੀਜੀਪੀ ਆ, ਕੋਈ ਆਉਂਦਾ ਭਾਨੇ ਕੋਲੇ, ਕਹਿੰਦੇ ਭਾਨਾ ਪੁਲਿਸ ਕੋਲੇ ਆਵੇ, ਕਹਿੰਦੇ ਸਾਨੂੰ ਕਾਰਵਾਈ ਕਰਨੀ ਪਈ, ਭਾਨਾ ਐ ਬੋਲਦਾ ਉਵੇਂ ਬੋਲਦਾ। ਪਹਿਲੀ ਗੱਲ ਤਾਂ ਇਹ ਭਾਈ, ਜਿਹੜੇ ਲੋਕਾਂ ਦੇ ਠੱਗ ਏਜੰਟਾਂ ਦੇ ਕੋਲ ਪੈਸੇ ਫਸੇ ਹੋਏ ਸੀ, ਜੋ ਦਸ ਦਸ ਸਾਲਾਂ ਤੋਂ ਨਹੀਂ ਉਹਨਾਂ ਨੇ ਮੋੜੇ, ਜੱਕ ਦੀ ਉਹਨਾਂ ਨੂੰ ਗਾਲ ਕੱਢਤੀ, ਕਿੱਡਾ ਕੁ ਭਾਅ ਢਹਿ ਗਿਆ ਬਈ।
ਬਾਈ ਮੈਂ ਕਰਦਾ, ਬਾਈ ਮੈਂ ਕਰਦਾ, ਲਾਈਵ ਹੋਇਆ ਬੈਠਾ, ਦੋ ਮਿੰਟ ਹੀ ਦੇ ਮੈਨੂੰ, ਦੋ ਮਿੰਟ। ਹਾਂ ਦੋ ਮਿੰਟ, ਦੋ ਮਿੰਟ, ਮੈਨੂੰ ਪਤਾ ਮੈਂ ਕਰਦਾ ਬਾਈ ਬਣ ਕੇ, ਲਾਈਵ ਹੋਇਆ ਬੈਠਾ, ਹੁਣੇ ਕਰਦਾ, ਚੰਗਾ।
ਜੇ ਹੁਣ ਘਿਓ ਸਿੱਧੀ ਉਂਗਲ ਦੇ ਨਾਲ ਨਹੀਂ ਨਿਕਲਦਾ, ਉਂਗਲ ਟੇਢੀ ਕਰਨੀ ਪੈਂਦੀ ਆ, ਮਾੜਾ ਮੋਟਾ ਦਬਕਾ ਮਾਰਨਾ ਪੈਂਦਾ, ਫੇਰ ਬੰਦਾ ਉਹ ਕਰਦਾ। ਤੇ ਅਗਲੀ ਗੱਲ ਜਿਹੜਾ ਪ੍ਰਸ਼ਾਸਨ ਕਹਿੰਦਾ, ਕਿਸੇ ਪ੍ਰਸ਼ਾਸਨ ਦੇ ਬੰਦੇ ਨੇ ਆ ਕੇ ਭਾਨੇ ਨਾਲ ਮੁਲਾਕਾਤ ਕੀਤੀ, ਭਾਨੇ ਨੂੰ ਘਰੇ ਆ ਕੇ ਸਮਝਾਇਆ, ਭਾਨੇ ਨੂੰ ਘਰੇ ਆ ਕੇ ਕਿਹਾ ਕਿ ਭਾਨਿਆ ਜੇ ਕੋਈ ਬੰਦਾ ਤੇਰੇ ਕੋਲ ਮੁਸੀਬਤ ਲੈ ਕੇ ਆਉਂਦਾ ਤੂੰ ਉਹਨੂੰ ਪ੍ਰਸ਼ਾਸਨ ਕੋਲ ਲੈ ਕੇ ਆ।
ਹੁਣ ਸਹੀ ਚੱਲੀ ਜਾਂਦਾ ਲਾਈਵ, ਦੇਖੋ, ਸ਼ੇਅਰ ਕਰੀ ਚੱਲੋ, ਹੁਣ ਤਾਂ ਸਹੀ ਚੱਲਦਾ ਹੋਊ।
ਤੇ ਅਗਲੀ ਗੱਲ, ਭਾਨੇ ਨੇ ਇੱਕ ਠੱਗ ਏਜੰਟ ਦੇ ਆਫਿਸ ਦੇ ਬਾਹਰ, ਦਫ਼ਤਰ ਦੇ ਬਾਹਰ ਜਾ ਕੇ ਧਰਨਾ ਲਾਇਆ ਸੀ, ਵੀਡੀਓ ਬਣਾ ਕੇ ਗੱਲ ਦੱਸੀ ਸੀ ਵੀ ਇਹਨੇ ਪੈਸੇ ਦੱਬੇ ਹੋਏ ਆ। ਉਹ ਏਜੰਟ ਤੇ ਪ੍ਰਸ਼ਾਸਨ ਨੇ ਕਾਰਵਾਈ ਕਿਉਂ ਨਹੀਂ ਕੀਤੀ? ਤੇ ਜਿਹੜੀ ਮਹਿਲਾ ਏਜੰਟ ਜਿਹਨੇ ਭਾਨੇ ਸਿੱਧੂ ਦੇ ਉੱਪਰ ਪਰਚਾ ਕਰਾਇਆ, ਜਿਹੜੇ ਥਾਣੇ ਦੇ ਵਿੱਚ ਜਾ ਕੇ ਉਹਨੇ ਪਰਚਾ ਕਰਾਇਆ, ਉੱਥੇ ਜਾ ਕੇ ਪਤਾ ਕਰ ਲਿਓ, ਦਸ ਦਰਖਾਸਤਾਂ ਨੇ ਉਹ ਜਨਾਨੀ ਦੇ ਖਿਲਾਫ। ਭਾਨੇ ਸਿੱਧੂ ਦੇ ਉੱਪਰ ਤਾਂ ਪ੍ਰਸ਼ਾਸਨ ਨੇ ਮਿੰਟਾਂ 'ਚ ਪਰਚਾ ਕਰਤਾ, ਉਹ ਜਿਹੜੀਆਂ ਦਸ ਦਰਖਾਸਤਾਂ ਉਹ ਜਨਾਨੀ ਦੇ ਖਿਲਾਫ ਆ ਵੀ ਉਹਨੇ ਪੈਸੇ ਨਹੀਂ ਦਿੱਤੇ, ਇੰਨੇ ਲੋਕਾਂ ਦੇ ਪੈਸੇ ਦੱਬ ਲਏ, ਉਹਦੇ ਤੇ ਪਰਚਾ ਕਿਉਂ ਨਹੀਂ ਕੀਤਾ?
ਜੀ ਕੀ ਫਤਿਹ। ਆਪ ਸਭ ਜੋ ਤੁਹਾਡੇ ਮਨਾਂ ਦੇ ਅੰਦਰ ਜੋਸ਼ ਤੇ ਸਰਕਾਰ ਦੇ ਪ੍ਰਤੀ ਗੁੱਸਾ ਹੈ, ਉਹ ਚੰਗੀ ਤਰ੍ਹਾਂ ਅਸੀਂ ਭਾਂਪ ਰਹੇ ਹਾਂ। ਮੈਂ punjab ਸਰਕਾਰ ਨੂੰ ਇਸ ਸਟੇਜ ਤੋਂ ਇੱਕ ਅਪੀਲ ਕਰਦਾ, ਵੈਸੇ ਅਪੀਲਾਂ ਤਾਂ ਨਹੀਂ ਕਰਨੀਆਂ ਚਾਹੀਦੀਆਂ ਇਹਨਾਂ ਨੂੰ, ਪਰ ਸਾਨੂੰ ਸਟੇਜ ਤੋਂ ਬੜਾ ਸੋਚ ਸਮਝ ਕੇ ਬੋਲਣਾ ਪੈਂਦਾ। ਮੈਂ punjab ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਇਹ ਜਿਹੜੇ ਰਸਤੇ ਅਪਣਾ ਲਏ ਹਨ, ਖਾਸ ਕਰਕੇ bhagwant maan, ਅੱਜ ਉਸੇ ਹੀ ਅਮਿਤ ਸ਼ਾਹ ਤੇ ਮੋਦੀ ਜੁੰਡਲੀ, ਜਿਨ੍ਹਾਂ ਨੇ ਕਿਸਾਨਾਂ ਦੇ ਖਿਲਾਫ ਇਹ ਕਾਲੇ ਕਾਨੂੰਨ ਲਿਆਂਦੇ ਸੀ, ਉਹਨਾਂ ਦੇ ਰਸਤੇ ਤੇ ਅਤੇ ਪਹਿਲੇ ਦੇਸ਼ ਦੇ ਹੁਕਮਰਾਨ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਨਾਲ ਹਮਲੇ ਕਰਕੇ।